ਹਲਕਾ ਪਛਮੀ ਅਦੀਨ ਆਉਂਦੇ ਇਲਾਕਾ ਬਾੜ ਨੰਬਰ 66 ਕੋਟ ਖਾਲਸਾ ਵਿਕੇ ਹਰਜਿੰਦਰ ਸਿੰਘ ਜਿੰਦਾ ਸਕੱਤਰ ਜਨਰਲ ਪੰਜਾਬ ਅਮਨਪ੍ਰੀਤ ਸਿੰਘ ਹੈਰੀ ਮਾਝਾ ਪ੍ਰਦਾਨ ਐਸ.ਓ.ਆਈ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕੇ ਦੇ ਉਮੀਦਵਾਰ ਅਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਚੋਣ ਰੈਲੀ ਨੂੰ ਸੰਬੋਧਨ ਕੀਤਾ ਇਸ ਮੌਕੇ ਜੁੜੇ ਇਕੱਠ ਨੇ ਅਨਿਲ ਜੋਸ਼ੀ ਨੂੰ ਪ੍ਰੋਸਾ ਦਿੱਤਾ ਕਿ ਉਹ ਇਸ ਇਲਾਕੇ ਤੋਂ ਉਹਨਾਂ ਨੂੰ ਵੱਡੀ ਜਿੱਤ ਦੇਣਗੇ ਅਤੇ ਉਹਨਾਂ ਨੂੰ ਪਾਰਲੀਮੈਂਟ ਵਿੱਚ ਭੇਜਣਗੇ ਨਾਲ ਹੀ ਉਹਨਾਂ ਨੇ ਮੰਗ ਕੀਤੀ ਕਿ ਜੋ ਵੀ ਇਲਾਕੇ ਦੇ ਕੰਮ ਹਨ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਵੀ ਕੀਤਾ ਜਾਵੇ ਇਸ ਮੌਕੇ ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਮੌਜੂਦ ਸਨ ਇਸ ਮੌਕੇ ਹਰ ਸਿਮਰਨ ਦੀਪ ਸਿੰਘ ਜਨਰਲ ਸਿਕੰਦਰ ਜੂਸ ਸ਼ੇਰਮਣੀ ਅਕਾਲੀ ਦਲ ਪ੍ਰਧਾਨ ਗੁਰਦੁਆਰਾ ਬੋੜੀ ਸਾਹਿਬ ਸਵਿੰਦਰ ਸਿੰਘ ਕੋੜ ਖਾਲਸਾ ਸਤਪਾਲ ਸਿੰਘ ਵਡਾੜੀ ਕਮਾਂਡਰ ਸਾਹਿਬ ਬਲਵੰਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸ਼ੇਰਮਣੀ ਅਕਾਲੀ ਦਲ ਦੇ ਵਰਕਰ ਆਗੂ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ ਦਰਜਨ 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 ਦਾ ਅਮਨਪ੍ਰੀਤ ਹੈਰੀ ਜਿਹੜੇ ਮਾਝੇ ਦੇ ਸਾਡੇ ਐਸ.ਓ.ਆਈ ਦੇ ਪ੍ਰਧਾਨ ਆ ਬਹੁਤ ਵੱਡਾ ਪ੍ਰੋਗਰਾਮ ਸੀ ਬਹੁਤ ਵੱਡੀ ਰੈਲੀ ਸੀ ਮੈਂ ਥੋੜਾ ਲੇਟ ਆਇਆ ਮੈਂ ਇਸ ਗੱਲ ਦੀ ਮਾਫੀ ਵੀ ਮੰਗੀ ਆ ਕਿਉਂਕਿ ਪ੍ਰੋਗਰਾਮ ਇੰਨੇ ਜਿਆਦੇ ਆ ਸਵੇਰ ਤੋਂ 7 ਵਜੇ ਤੋਂ ਮੈਂ ਨਿਕਲਦਾ ਇਹ ਹੋੜੀ ਹੋੜੀ ਅੱਧਾ ਅੱਧਾ ਘੰਟਾ ਵੀ ਲੇਟ ਹੁੰਦੇ ਆ ਤੇ ਕੀ ਦੇ ਪ੍ਰੋਗਰਾਮ ਦੇ ਮੈਂ ਘੱਟ ਤੋਂ 2 ਘੰਟੇ ਲੇਟ ਆਇਆ ਇੱਥੇ ਉਹਦੇ باوجود ਲੋਕ ਡਟੇ ਸੀ ਮੇਰੀਆਂ ਭੈਣਾਂ ਬਹੁਤ ਵੱਡੀ ਗੱਲ ਨੇ ਤੇ ਵੇਖੀਆਂ ਹਾਂ ਲੋਕ ਇੰਨਾ ਚਿਰ ਬਹਿਣਾ ਇੰਨੀ ਪੇਸ਼ੈਂਸ ਇੰਨੀ ਗਰਮੀ 'ਚ ਇਹ ਇਹਨਾਂ ਦਾ ਅਸ਼ੀਰਵਾਦ ਪਿਆਰ ਤੇ ਇਹਨਾਂ ਦੋਹਾਂ ਦਾ ਦੋਹਾਂ ਦਾ ਜਿਹੜਾ ਨਾ ਇਹਨਾਂ ਲੋਕਾਂ ਦੇ ਨਾਲ ਜੁੜਾ ਹੋਇਆ ਲੋਕਾਂ ਦੇ ਦੋਹਾਂ ਦਿਨ ਦੋਹਾਂ ਦਾ ਲੋਕਾਂ ਦੇ ਨਾਲ ਪਿਆਰ ਆ ਲੋਕਾਂ ਦੇ ਕੰਮ ਆਉਂਦੇ ਆ ਲੋਕਾਂ ਦੇ ਨਾਲ ਖੜਦੇ ਆ ਇਹ ਮੈਂ ਵੇਖਿਆ ਸਾਖਸ਼ਾਤ ਬਾਕੀ ਮੈਂ ਵੇ ਸੇਵਾ ਕਰਨੀ ਹੈ ਤੁਹਾਨੂੰ ਪਤਾ ਅੱਗੇ ਵੀ ਐਮਐਲਏ ਰਿਆਂ ਮੰਤਰੀ ਰਿਆਂ ਪਹਿਲਾ ਐਮਐਲਏ ਜਿਹੜਾ ਸਾਈਕਲ ਤੇ ਲੋਕਾਂ تک ਪਹੁੰਚਦਾ ਸੀ ਤੇ ਅੱਜ ਚਾਰ ਕੈਂਡੀਡੇਟ ਆ ਮੇਨ ਜਿਹੜੇ ਆ ਤਿੰਨ ਤੇ ਇੱਕ ਝਾੜੂ ਵਾਲਾ ਇੱਕ ਬੀਜੇਪੀ ਦਾ ਇੱਕ ਕਾਂਗਰਸ ਦਾ ਇਹ ਤਿੰਨੇ ਜਿਹੜੇ ਆ ਇਹਨਾਂ ਨੇ ਕੁਝ ਨਹੀਂ ਕੀਤਾ ਦੋ ਪੈਸਿਆਂ ਦਾ ਕੰਮ ਨਹੀਂ ਪਹਿਨਾ ਕਿਸੇ ਨੇ ਕੀਤਾ ਇਹਨਾਂ ਨੂੰ ਮੌਕੇ ਮਿਲੇ ਬੜੇ ਵੱਡੇ ਕੰਬੈਸਟਰ ਸੀ ਅਮਰੀਕਾ ਦੇ ਵਿੱਚ ਉਹ ਨੂੰ ਗੱਲਾਂ ਕਰਦਾ ਮੈਂ ਕੰਪਨੀ ਲਿਆਉਂਗਾ ਫਿਰ ਇੱਕ ਦਿਨ ਮੈਂ ਵੇਖਿਆ ਉਹ ਕਰਦੇ ਆ ਇਹ ਮੰਤਰੀਆਂ ਦਾ ਮੈਂ ਇੱਥੇ ਸੀਵਰੇਜ ਪਾ ਕੇ ਤੇ ਸੜਕ ਬਣਾਤੀ ਆ ਇਹ 8 ਸਾਲ ਹੋ ਗਏ 8 ਨਹੀਂ ਇਹ ਬਣੀ ਆ ਆਪਣਾ ਨਾਂ ਉਹ ਦੀ 2009 ਦਾ ਇਹ ਜਿਹੜਾ ਵਾ 10-10 ਜਿਹੜਾ ਨਾ ਮੈਂ ਬੰਦ ਕਰਾਇਆ ਗੰਦਾ ਨਾਲ ਜਿਹੜਾ 10-13 ਸਾਲ ਹੋ ਗਿਆ ਇਹਨੂੰ 14-14 ਸਾਲ ਬੰਦ ਹੋਏ ਨੂੰ ਆਂਦਾ ਇਹ ਗੈਸਾਂ ਨਾਲ ਪਟਾਕੇ ਪੈ ਜਾਣੇ ਇੱਥੇ ਮੈਂ ਕਿਹਾ ਯਾਰ ਇਹ ਕਿੱਥੋਂ ਕੋਰਸ ਕਰਕੇ ਆ ਮੈਨੂੰ ਤੇ ਪਤਾ ਲੱਗਾ ਸੀ ਮੈਨੂੰ ਤੇ ਪਤਾ ਲੱਗਾ ਸੀ ਐਮਬੈਸਡਰ ਆਇਆ ਵਸਿਆਣਾ ਉਹ ਕੁਛ ਆਂਦਾ ਇਹ ਗੈਸਾਂ ਭਰ ਜਾਣੀਆਂ ਪਟਾਕੇ ਪੈ ਜਾਣੇ ਆ ਅੱਜ ਤੱਕ 13 ਸਾਲ ਦੇ ਵਿੱਚ ਇੱਕ ਸਿੰਗਲ ਇਸ ਸੀਵਰੀ ਦੀ ਕੰਪਲੇਨ ਨਹੀਂ ਆਈ ਏਡੇ ਵੱਡੇ ਪੂਰੇ ਪਏ ਆ ਇੱਡਾ ਵਧੀਆ ਮਤਲਬ ਜਿਹੜਾ ਡਿਜ਼ਾਈਨ ਕਰਕੇ ਤੇ ਇਹਨਾਂ ਦਾ ਜਾਪਾਨ ਦੇ ਪੈਸੇ ਲਾਦਦੇ ਆ ਪੀ ਆਈ ਡੀਬੀ ਦੇ ਆਪਣਾ ਜੇ ਤੁਸੀਂ ਇਹ ਸੁਣੋ ਨਾ ਇਹਨਾਂ ਨੂੰ ਪਹਚਾਓ ਮੈਂ ਤੇ ਆਨਾ ਅੰਬੈਸਡਰ ਸਾਹਿਬ ਮੈਂ ਤੁਹਾਨੂੰ ਵੈਸੇ ਇਕੱਲੀ ਬਾਈਟ ਕਰਕੇ ਵੀ ਜਵਾਬ ਦਊਗਾ ਤੁਸੀਂ ਪਤਾ ਨਹੀਂ ਕਿੱਥੋਂ ਸਿੱਖ ਗਿਆ ਇਹ ਜੇ ਗੱਲਾਂ ਤੁਹਾਨੂੰ ਇਹ ਸਮਝ ਹੋਣੀ ਚਾਹੀਦੀ ਏਡੇ ਪੜੇ ਲਿਖੇ ਬੰਦੇ ਜੇ ਇਹ ਡਿਜ਼ਾਈਨ ਕੀਤਾ ਵਧੀਆ ਸੀਵਰੇਜ ਵਧੀਆ ਇੰਜੀਨੀਅਰਾਂ ਨੇ ਫਿਰ ਇਹ ਪੈਸੇ ਪੰਜਾਬ ਸਰਕਾਰ ਦੇ ਲੱਗੇ ਤੇ ਟੋਟਲ ਇਦੇ ਤੇ ਪੀਆਈ ਡੀਬੀ ਦਾ ਫੰਡ ਲੱਗਾ ਵਾ ਪੰਜਾਬ ਇਨਫਰਾਸਟਰਕਚਰ ਡਵੈਲਪਮੈਂਟ ਬੋਰਡ ਦਾ ਜਿਹਦੇ ਨਾਲ ਸੀਵਰੇਜ ਬਣਾ ਪਾਇਆ ਸੀ ਉਸ ਤੋਂ ਬਾਅਦ ਮੈਂ ਇੰਪਰੂਵਮੈਂਟ ਫੰਡ ਦੇ ਵਿੱਚੋਂ ਪੈਸੇ ਲਾ ਕੇ ਸੜਕ ਬਣਾਈ ਐ ਇੱਥੇ ਤਕਰੀਬਨ 22-25 ਕਰੋੜ ਰੁਪਇਆ ਇਦੇ ਤੇ ਲੱਗਾ ਤੇ ਅੱਜ ਤੱਕ 13 ਸਾਲਾਂ ਚ ਇਸ ਸੀਵਰੇਜ ਦੀ ਕੰਪਲੇਨ ਨਹੀਂ ਆਈ ਕਦੀ ਜਿਹੜੇ ਲਾਗੇ ਰਹਿੰਦੇ ਉਹਨਾਂ ਨੂੰ ਪੁੱਛੋ ਘਰੇ ਬੈਠੇ ਗੱਲਾਂ ਕਰ ਜਾਂਦੇ ਜੇ ਆਹ ਹੱਥ ਨਾ ਪਹੁੰਚੇ ਥੂਕੌੜੀ ਵਾਲੀ ਗੱਲ ਤੇ ਆਪ ਨਹੀਂ ਕੁਝ ਕੀਤਾ ਦੂਜਿਆਂ ਦੀ ਕੀਤੇ ਕੰਮਾਂ ਨੂੰ ਨਿੰਦੋ ਨਾ ਘਟਦੋਂ ਘਟ ਤੁਸੀਂ ਤੇ ਗੋਭੀ ਵੇਚਦੇ ਜਾਂਦੇ 350 ਰੁਪਏ ਕਿਲੋ ਵੇਚ ਦਾਂਗੇ ਤੁਸੀਂ ਜਾਂਦੇ ਪ੍ਰਾਲੀ ਤੋਂ ਤੇਲ ਕੱਢਾਂਗੇ ਜੱਜ ਆਂਦਾ ਜੀ ਤੁਹਾਨੂੰ ਪਤਾ ਪ੍ਰਾਲੀ ਤੋਂ ਜਹਾਜਾਂ ਚ ਪਾਉਣ ਵਾਲਾ ਤੇਲ ਨਿਕਲਦਾ ਮੈਂ ਕਿਹਾ ਮੋਦੀ ਸਾਹਿਬ ਨੂੰ ਦੱਸੋ ਉਹ 10 ਸਾਲ ਤੋਂ ਪ੍ਰਾਈਮ ਮਿਨਿਸਟਰ ਹੈ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਤੁਸੀਂ ਜਿਆਦਾ ਕੋਈ ਕਿਤੋਂ ਕੋਰਸ ਕਰਕੇ ਆਗੇ ਜੇ ਇਹ ਮੋਦੀ ਸਾਹਿਬ ਹੁਣ ਤੱਕ ਇੰਨੀ ਪ੍ਰਾਲੀ ਅੱਗ ਲੱਗੀ ਆ ਖੜਕੇ ਦੇ ਜਹਾਜਾਂ ਦਾ ਤੇਲ ਹੀ ਕੱਢ ਲੈਂਦੇ ਹਾਂ ਪਹਿਲਾਂ ਪੁਰੀ ਸਾਹਿਬ ਆਏ ਸਿਵਲ ਐਵੀਏਸ਼ਨ ਮਨਿਸਟਰ ਹੈ ਉਹਨਾਂ ਨੂੰ ਨਹੀਂ ਪਤਾ ਲੱਗਾ ਕਿ ਜੱਜਾਂ ਦਾ ਤੇਲ ਜਿਹੜਾ ਉਹ ਪਰਾਲੀ 'ਚੋਂ ਨਿਕਲਦਾ ਉਹ ਬਾਬਾ ਬਲੋਗ ਜ਼ਿੰਮੇਵਾਰ ਤੇ ਵਿਚਾਰੇ ਆਂਦੇ ਸਾਰੇ ਦੇਸ਼ ਦੀਆਂ ਗਾਲਾਂ ਖਾਂਨੇ ਆ ਪਰਾਲੀ ਲੈ ਜਾਓ ਵੱਢ ਕੇ ਤੇਲ ਕੱਢੋ ਘੋ ਕੱਢੋ ਜੋ ਮਰਜ਼ੀ ਕੱਢੋ ਪਹਿਲੀ ਵਿਹਿਲੀ ਕਰਦੇ ਉਹਨਾਂ ਦੀ ਉਹਨਾਂ ਨੂੰ ਅੱਗ ਨਾ ਲਾਉਣੀ ਪਵੇ ਸਾਰੇ ਦੇਸ਼ ਦੀਆਂ ਗਾਲਾਂ ਨਾ ਖਾਣੀਆਂ ਪੈਂਦੇ ਪਵੇ ਕਿਉਂਕਿ ਸੋਰਸੇਜ਼ ਨਹੀਂ ਆਗੇ ਖਰਚਾ ਨਹੀਂ ਪੂਰਾ ਕਰ ਪਾਉਂਦੇ ਇਹ ਗੱਲਾਂ ਕਰਦਾ ਹੋਰ ਹੀ ਨਵੀਆਂ ਹਾਂ 500 ਰੁਪਏ ਮਟਰ ਵੇਚੂਗਾ ਇੱਕ ਗੜ ਪੈਗੇ ਬਜ਼ੁਰਗਾਂ ਦੇ ਤੂੰ ਨਾ ਸਾਨੂੰ ਗੋਭੀ ਖਾਣ ਦੇਣੀ ਆ ਨਾ ਤੂੰ ਮਟਰ ਖਾਣ ਦੇਣੇ ਆ ਹਾਂ ਤੂੰ 350 ਰੁਪਏ ਗੋਭੀ ਕਰੀ ਜਾਨਾ 500 ਰੁਪਏ ਕਿਲੋ ਮਟਰ ਕਰੀ ਜਾਨਾ ਇਹ ਕਹਾਣੀਆਂ ਬਾਣੀਆਂ ਜਿਹੜੀਆਂ ਨਾ ਸਬਜ ਬਾਗ ਇਹ ਲੋਕੀ ਵੇਖ ਚੁੱਕੇ ਆ ਦਿੱਲੀ ਮਾਡਲ ਵਾਲੇ ਵੀ ਇਤਰਾਹ ਦੀਆਂ ਗੱਲਾਂ ਕਰਦੇ ਇਹ ਕੈਪਟਨ ਸਾਹਿਬ ਨੇ ਇਤਨਾ ਦੀਆਂ ਗੱਲਾਂ ਕੀਤੇ ਹੁਣ ਲੋਕੀ ਵੇਖਦੇ ਪਏ ਬੰਦਾ ਕਿਹੜਾ ਕੰਮ ਦਾ ਵਾ ਜਿੰਨੇ ਕੁਛ ਕੀਤਾ ਹੋਵੇ ਤੇ ਉਹ ਇੱਕੋ ਸੇਵਾਦਾਰ ਨਜ਼ਰ ਆਉਂਦਾ ਤੁਸੀਂ ਤੇ ਚੌਥੇ ਨੰਬਰ ਤੇ ਆਉਣਾ ਤੁਹਾਨੂੰ ਸਮੁੰਦਰੀ ਸਾਹਿਬ ਸਾਰਾ ਜੋਰ ਤੇ ਤੁਹਾਡਾ ਸੰਧੂ ਤੋਂ ਸਮੁੰਦਰੀ ਬਣਦੀ ਲੱਗ ਗਿਆ ਫਿਰ ਤੁਸੀਂ ਆ ਦੇ ਦਾਦੇ ਦੇ ਨਾਂ ਦੇ ਵੋਟਾਂ ਪਾ ਦਿਓ ਇਹ ਕੋਈ ਕੁਆਲਿਫੀਕੇਸ਼ਨ ਨਹੀਂ ਆ ਤੇ ਦਾਦਾ ਜੀ ਨੇ ਕੁਝ ਕੀਤਾ ਹੈ ਤੇ ਤੁਹਾਨੂੰ ਵੋਟਾਂ ਲੋਕੀ ਉਹਦੇ ਕਰਕੇ ਪਾ ਦੇਣ ਮੇਰੇ ਫਾਦਰ ਵੀ ਟੀਚਰ ਰਹੇ ਮੈਂ ਕਹਾਂ ਮੈਨੂੰ ਪਾਦੋ ਵੋਟਾਂ ਉਹਨਾਂ ਪੰਜਾਬ ਚ ਬੜੇ ਲੋਕਾਂ ਨੂੰ ਪੜਾਇਆ ਇੰਜ ਗੱਲਾਂ ਨਹੀਂ ਬੰਦਦੀਆਂ ਲੇਕਿਨ ਲੋਕੋ ਨੂੰ ਪਤਾ ਹੀ ਨਹੀਂ ਇਹ ਕੌਣ ਹੈਗੇ ਤੇ ਹੁਣ ਜਦੋਂ ਆਏ ਇਲੈਕਸ਼ਨ ਦੌਰਾਨ ਸਾਹਮਣੇ ਆਏ ਤੇ ਲੋਕੋ ਨੂੰ ਪਤਾ ਲੱਗਾ ਵੀ ਕੌਣ ਸੁੰਦੇ ਮੈਂ ਤੇ ਆਖਿਆ ਪਹਿਲਾਂ ਤਾਂ ਪਤਾ ਵੀ ਨਹੀਂ ਇਹ ਪੜ੍ਹੇ ਵੀ ਦੂਨ ਸਕੂਲਾਂ ਚ ਉਸ ਤੋਂ ਬਾਅਦ ਦਿੱਲੀ ਪੜ੍ਹੇ ਉਸ ਤੋਂ ਬਾਅਦ ਬਾਹਰ ਚਲ ਗਏ ਸਾਰੀ ਉਮਰ ਤੇ ਅੰਮ੍ਰਿਤਸਰ ਵਾਲ ਨੂੰ ਤੱਕਿਆ ਨਹੀਂ ਇਹਨਾਂ ਨੇ ਹੁਣ ਤੱਕ ਇਹ ਨਾ ਕਰੀ ਜਾਂਦੇ ਮੈਂ ਸਮੁੰਦਰੀਆਂ ਮੇਰਾ ਦਾਦਾ ਤੇ ਰਹਿੰਦਾ ਇਸ ਕਰਕੇ ਮੈਂ ਅੰਮ੍ਰਿਤਸਰ ਦਾ ਇੰਜ ਹਮਦਰਦ ਸਾਹਿਬ ਪੇਡ ਖਬਰਾਂ ਨਹੀਂ ਲਾਉਂਦੇ ਉਹ ਇਸ ਜਿਹੜੀ ਸਰਕਾਰ ਆ ਨਾ ੱੱਕੇ ਨਾ ਪੈਸੇ ਦੇ ਕੇ ਜਿਹੜਾ ਆਪਣੇ ਹੱਕ 'ਚ ਖਬਰਾਂ ਲਵਾਉਂਦੀ ਆ ਜਾਂ ਮਤਲਬ ਆਪਣੇ ਹੱਕ 'ਚ ਖਬਰਾਂ ਲਵਾਉਂਦੀ ਆ ਜਾਂ ਜਿਹੜਾ ੱੱਕਾ ਕਰਦੀ ਆ ਪੱਤਰਕਾਰਾਂ ਨਾਲ ਵੀ ਉਹਨਾਂ ਦੇ ਕੋਈ ਈਨ ਮੰਨਣ ਉਹਨਾਂ ਨੇ ਅਣਖੀ ਹਮਦਰਦ ਸਾਵਣ ਕੀ ਆ ਨਾ ਉਹਨਾਂ ਈਨ ਮੰਗੇ ਮੰਨੀ ਨਾ ਉਹਨਾਂ ਨੂੰ ਉਹਨਾਂ ਦਾ ਪੈਸਾ ਚਾਹੀਦਾ ਸਰਕਾਰ ਦੀਆਂ ਏਡਾਂ ਦਾ ਇਸ ਕਰਕੇ ਉਹ ਆਪਣੀ ਮੈਰਿਟ ਦੀ ਖਬਰ ਲਾਉਂਦੇ ਆ ਤੇ ਇਹ ਜੇ ਇਹੋ ਜੇ ਕੰਮ ਕਰਦੇ ਆ ਤੇ ਇਹ ਅਮਰਜੈਂਸੀ ਤੋਂ ਘੱਟ ਨਹੀਂ ਜਿਹੜਾ ੱਤਕਾ ਇੰਦਰਾ ਗਾਂਧੀ ਨੇ ਕੀਤਾ ਹੈ ਨਾ ਤੇ ਮੂੰਹ ਦੀ ਖਾਣੀ ਪਈ ਇਹਨਾਂ ਨੂੰ ਭੁਗਤਣਾ ਪੈਣਾ ਇਹਨਾਂ ਨੂੰ ਕੋਈ ਜਨਰਾ ਨਹੀਂ ਲੱਭਣਾ ਝਾੜੂ ਵਾਲਿਆਂ ਲੱਗਦਾ ਜੋਸ਼ੀ ਦਾ ਫਰਾਸੀ ਤਾਕਤ ਤੇ ਹਮਲਾ ਕੀਤਾ ਬਿਲਕੁਲ ਮੈਂ ਤਾਂ ਇਹਨਾਂ ਨੂੰ ਤੁਹਾਨੂੰ ਤੁਹਾਨੂੰ ਇਹਨਾਂ ਨੂੰ ਵਿਖਾਉਣਾ ਚਾਹੀਦਾ ਚਾਨਣ ਕਰਾਉਣਾ ਚਾਹੀਦਾ ਇਹਨਾਂ ਨੂੰ ਕਿ ਜੇ ਉਹਨਾਂ ਦੇ ਆ ਤੇ ਤੁਹਾਡੇ ਜਿਹੜੇ ਐਡੇ ਵੱਡੇ ਅਜੀਤ ਸਮੂਹ ਦੇ ਉੱਤੇ ਜੇ ਕੁਝ ਤਸ਼ੱਦਦ ਕਰਦੇ ਪਏ ਤੇ ਐ ਤੁਸੀਂ ਵੀ ਗਰੀਬ ਪੱਤਰਕਾਰ ਕੀ ਕਰੋਗੇ ਫਿਰ ਜੇ ਤੁਹਾਡੇ ਨਾਲ ਧੱਕਾ ਕਰਨਗੇ ਇਸ ਕਰਕੇ ਤੁਹਾਨੂੰ ਏਕਾ ਕਰਨਾ ਚਾਹੀਦਾ ਅਵਾਜ਼ ਵੀ ਬਾਈ ਆ ਰਹੀ ਹੈ ਜੀ ਬਿਲਕੁਲ ਅਵਾਜ਼ ਦਵਾਉਣ ਦੀ ਕੋਸ਼ਿਸ਼ ਹੈ ਔਰ ਕੀ ਹੈ ਪਹਿਲਾਂ ਵੀ ਇਹਨਾਂ ਦੀ ਇਨਕੁਆਰੀਆਂ ਖੋਲੀਆਂ ਉਹ ਜਿਨ੍ਹਾਂ ਨੇ ਮਤਲਬ ਨਾਂ ਚਾਹੁੰਦੇ ਆ ਸੀਐਮ ਸਾਹਿਬ ਨੇ ਇਹਨਾਂ ਨੂੰ ਕਿਹਾ ਪਿਆ ਜਿਹੜਾ ਕਰਤਾਰਪੁਰ ਜਿਹੜਾ ਬਣਿਆ ਵਾ ਆਪਣਾ ਵਾਰ ਮਮੋਰੀਅਲ ਉਹਦਾ ਤੁਸੀਂ ਕੰਮ ਵੇਖੋ ਉਹਨਾਂ ਨੇ ਮੈਰਿਟ ਦੇ ਉੱਤੇ ਆਪਣਾ ਟਾਈਮ ਗੱਡ ਕੇ ਮਿਹਨਤ ਕਰਕੇ ਐਡੀ ਵਧੀਆ ਚੀਜ਼ ਬਣਾਈ ਆ ਉੱਚੋਂ ਨਿਕਲਿਆ ਕੱਕ ਨਹੀਂ ਫਿਰ ਰੀਅਤਨ ਦੀਆਂ ਗੱਲਾਂ ਕਰਦੇ ਆ ਕੋਈ ਨਹੀਂ ਇਹਦਾ ਸਬਕ ਸਿਖਾਉਣਗੇ ਲੋਕ ਠੀਕ ਆ ਜੋਲਮ ਜੋ ਮੌਜੂਦਾ ਸਰਕਾਰ ਕਰ ਰਹੀ ਆ ਜੋ ਉਹਨੇ ਝੂਠੇ ਵਾਅਦੇ ਕੀਤੇ ਸੀਗੇ ਲੋਕਾਂ ਦੇ ਦਿਲਾਂ ਨਾਲ ਖੇਲ-ਖਵਾੜ ਕੀਤਾ ਲੋਕਾਂ ਨੇ ਸੁਪਨੇ ਨਾਲ ਖੇਲ-ਖਵਾੜ ਕੀਤਾ ਜੋ ਕੀਤਾ ਸੀ ਉਹਨਾਂ ਨੇ ਜੋ ਪਿਛਲੀਆਂ ਪਾਰਟੀਆਂ ਦੇ ਵਿਰੁੱਧ ਉਹਨਾਂ ਨੇ ਉਹਨਾਂ ਦੇ ਲਾਏ ਸੀ ਦਸੰਝ ਕੱਚੇ ਸੀਗੇ ਇਹ ਨਹੀਂ ਕਰਦੇ ਉਹਨਾਂ ਦੇ ਉਲਟ ਉਲਟੇ ਆ ਤੇ ਅੱਜ ਉਸੇ ਰੋਸ ਦੇ ਵਿੱਚ ਵਿਕਾਸਪੁਰ ਸ਼੍ਰੀ ਨੀਲ ਜੋਸ਼ੀ ਆਏ ਨੇ ਉਹਨਾਂ ਨੇ ਆਪਣੇ ਵਿਕਾਸਾਂ ਬਾਰੇ ਗੱਲਾਇਆ ਤੇ ਮੌਜੂਦਾ ਸਰਕਾਰ ਨੇ ਜੋ ਨਹੀਂ ਕੰਮ ਕੀਤੇ ਉਹਨਾਂ ਨੂੰ ਦੋਦਕਾਰਿਆ ਕਿ ਤੁਸੀਂ ਦੁਨੀਆ ਦੀਆਂ ਅੰਦਰ ਲੈਗ ਸਰਕਾਰ ਹੋ ਕਿੰਨਾ ਦੀ ਪਰਵਾਹ ਕਰਦੇ ਹੋ ਹਾਂਜੀ ਕਿੰਨੀ ਦੀ ਪਰਵਾਹ ਇੱਥੇ ਜੀ 1500 2015 ਇਕੱਠ ਹੋਇਆ ਸਭ ਤੋਂ ਵੱਡੀ ਗੱਲ ਹੈ ਮੇਰੀ ਵਾਰਡ ਮੇਰਾ ਪਰਿਵਾਰ ਮੈਂ ਉਹਨਾਂ ਆਪਣੀਆਂ ਭੈਣਾਂ ਦਾ ਮਾਤਾਵਾਂ ਦਾ ਰਿਣੀ ਹਾਂ ਜਿਹੜੇ ਵੇਖੋ ਰੋਟੀ ਟੁੱਕ ਦਾ ਟਾਈਮ ਆ ਉਹ 6:30 ਵਜੇ ਦੇ ਆਏ ਸੀ ਤੇ 9:30 ਵੱਜ ਗਏ ਮੈਂ ਉਹਨਾਂ ਬਜ਼ੁਰਗਾਂ ਦਾ ਧੰਨਵਾਦ ਆ ਨੌਜਵਾਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਇੰਨੀ ਪੂਰੀ ਜੋਸ਼ੀ ਦੇ ਨਾਲ ਅੱਜ ਦੀ ਰੈਲੀ ਪੁਗਤਾਈ ਆ ਮੈਂ ਸਦਾ ਇਹਨਾਂ ਦਾ ਰਣੀ ਰਾਵਾਂਗਾ ਮੌਜੂਦਾ ਐਮਪੀ ਸਾਹਿਬ ਦੀ ਜਿਵੇਂ ਦੇਖ ਲਿਓ ਮੌਜੂਦਾ ਐਮਪੀ ਸਾਹਿਬ ਤੁਹਾਨੂੰ ਪਤਾ ਹੀ ਹੈ ਮੌਜੂਦਾ ਸਾਹਿਬੀ ਸਾਹਿਬ ਦੇ ਕੀ ਹਾਲਾਤ ਨੇ ਕੁਝ ਵੀ ਨਹੀਂ ਆ ਉਹ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇ ਜਿਵੇਂ ਨੀਲ ਜੋਸ਼ੀ ਨੇ ਕਿਹਾ ਕਿ ਇਹਨਾਂ ਦਾ 1.5 ਫੁੱਟ ਦਾ ਕੋਈ ਕੰਮ ਕਰਕੇ ਦਿਨਾ ਦਿਓ ਦਿਨਾ ਦਿਓ ਕਿ ਇਹਨਾਂ ਨੇ ਕੋਈ ਵਿਲਬਦੀ ਕੀਤੀ ਆ ਤੇ ਮੈਂ ਜੋ ਕਰਾਂਗਾ ਹੁਣ ਜਿੱਥੇ ਆਪ ਖੁਦ ਨਾਲੇ ਤੇ ਰਹਿ ਰਹੇ ਨੇ ਲੋਕਾਂ ਦੇ ਕਿੰਨਾ ਕੁਸ਼ੇ ਸਭ ਤੋਂ ਵੱਡੀ ਗੱਲ ਛੱਡ ਦਿਓ ਚੀਜ਼ਾਂ ਏਸੀ ਬਣ ਜਾਣਗੀਆਂ ਟੂਟੀਆਂ ਬਣ ਜਾਣਗੀਆਂ ਦੁਨੀਆ ਦੀ ਜਾਇਦਤ ਬਣ ਜੇ ਦੁਨੀਆ ਦਾ ਬੰਦਾ ਚਲ ਗਿਆ ਤਾਂ ਨਹੀਂ ਜਾ 200 ਲੋਕਾਂ ਦਾ بڑے بڑے ਵਾਦੇ ਉਹਨਾਂ ਨੇ ਕੀਤੇ ਪਰ ਆਪਣੇ ਵਾਦੇ ਦੇ ਆਪਾਂ ਨਾਲਾਂ ਨਹੀਂ ਪੂਰ ਸਕੇ ਤਾਂ ਵਿਕਾਸ ਕੀ ਕਰਨਗੇ ਵੋਟਰਾਂ ਨੂੰ ਕੀ ਅਪੀਲ ਲਾਉਂਦੇ ਮੈਂ ਵੋਟਰਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਸੱਚਾਈ ਦੀ ਸੱਚ ਦੀ ਜਿਹੜੀ ਖੇਤਰੀ ਪਾਰਟੀ ਆ ਖੇਤਰ ਬਾਰੇ ਸੋਚਦੀ ਆ ਪੰਜਾਬੀ ਦੀ ਹੋਣ ਦੀ ਗੱਲ ਕਰਦੀ ਆ ਪੰਜਾਬੀ ਦੀ ਗੱਲ ਕਰਦੀ ਆ ਉਹਨੂੰ ਵੋਟ ਪਾਓ ਜਿਨੇ ਵਿਕਾਸ ਕੀਤਾ ਅੰਬਰਸਰਚ ਉਹਨੂੰ ਵੋਟ ਪਾਓ